ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਅੱਜ ਆਪਾਂ ਸ਼ਾਹੂ ਜੀ ਮਹਾਰਾਜ ਦੇ ਸ਼ਾਸਨ ਕਾਲ ਸਮੇਂ ਕੀਤੇ ਗਏ ਇਤਿਹਾਸਕ ਕਾਰਜਾਂ ਦਾ ਵੇਰਵਾ ਸਾਂਝਾ ਕਰਾਂਗੇ। ਸਾਥੀਓ, ਉੱਨੀ ਸੌ ਦੋ ਈਸਵੀ ਵਿੱਚ ਸ਼ਾਹੂ ਜੀ ਮਹਾਰਾਜ ਨੇ ਆਪਣੇ ਰਾਜ ਅੰਦਰ ਹੁਕਮ ਜਾਰੀ ਕੀਤਾ ਸੀ ਕਿ ਪਛੜੀਆਂ ਜਾਤਾਂ ਲਈ ਪੰਜਾਹ ਪਰਸੈਂਟ ਰਾਖਵਾਂਕਰਨ ਲਾਗੂ ਹੋਵੇਗਾ। ਉੱਨੀ ਸੌ ਦਸ ਈਸਵੀ ਤੱਕ ਸ਼ਾਹੂ ਜੀ ਮਹਾਰਾਜ ਨੇ ਜਗੀਰਦਾਰਾਂ ਤੋਂ ਸਾਰੇ ਪ੍ਰਬੰਧਕ ਸਿਸਟਮ ਚੋਂ ਪ੍ਰਬੰਧਕ ਸ਼ਕਤੀਆਂ ਖੋਹ ਲਈਆਂ ਸਨ। ਉੱਨੀ ਸੌ ਗਿਆਰਾਂ ਈਸਵੀ ਵਿੱਚ ਛਤਰਪਤੀ ਸ਼ਾਹੂ ਜੀ ਮਹਾਰਾਜ ਨੇ ਸੱਤਿਆ ਸ਼ੋਧਕ ਸਮਾਜ ਸੋਧ ਕੇ ਸ਼ੁਰੂ ਕੀਤਾ ਸੀ, ਜਿਸ ਸੱਤਿਆ ਸ਼ੋਧਕ ਸਮਾਜ ਦੀ ਸਿਰ ਰਚਨਾ ਜੋਤੀਬਾ ਫੂਲੇ ਜੀ ਨੇ ਕੀਤੀ ਸੀ। ਉੱਨੀ ਸੌ ਗਿਆਰਾਂ ਈਸਵੀ ਵਿੱਚ ਛੀਂਬੇ ਸਮਾਜ ਵੱਲੋਂ ਕੋਹਲਾਪੁਰ ਵਿਖੇ ਸ਼੍ਰੀ ਨਾਮਦੇਵ ਬੋਰਡਿੰਗ ਸ਼ੁਰੂ ਕੀਤਾ ਗਿਆ ਸੀ, ਜਿਸ ਦੀ ਸ਼ਾਹੂ ਜੀ ਮਹਾਰਾਜ ਨੇ ਉਸ ਸਮੇਂ ਬਹੁਤ ਹੌਸਲਾ ਅਫਜ਼ਾਈ ਕੀਤੀ ਅਤੇ ਦੋ ਹਜ਼ਾਰ ਰੁਪਏ ਬੋਰਡਿੰਗ ਵਾਸਤੇ ਦੀ ਇਮਾਰਤ ਵਾਸਤੇ ਦਿੱਤੇ ਗਏ ਸਨ ਅਤੇ ਪੰਜਾਹ ਰੁਪਏ ਸਾਲਾਨਾ ਸਹਾਇਤਾ ਵਿਦਿਆਰਥੀਆਂ ਨੂੰ ਦਿੱਤੀ ਗਈ। ਸਤੰਬਰ ਉੱਨੀ ਸੌ ਗਿਆਰਾਂ ਈਸਵੀ ਤੱਕ ਵਿੱਚ ਸ਼ਾਹੂ ਜੀ ਮਹਾਰਾਜ ਨੇ ਜ਼ਮੀਨ ਪੱਕੀ ਕਰਨ ਸੰਬੰਧੀ ਕਾਨੂੰਨ ਬਣਾਇਆ ਸੀ। ਫਰਵਰੀ ਉੱਨੀ ਸੌ ਬਾਰਾਂ ਵਿੱਚ ਸ਼ਾਹੂ ਜੀ ਮਹਾਰਾਜ ਨੇ ਪਾਟਿਲ ਵਿਦਿਆਰਥੀਆਂ ਲਈ ਪੇਂਡੂ ਅਫਸਰਾਂ ਵਿੱਚ ਲਈ ਸਿਖਲਾਈ ਦੇਣ ਵਾਸਤੇ ਦਿੱਲੀ ਦਰਬਾਰ ਮੈਮੋਰੀਅਲ ਪਾਟਿਲ ਸਕੂਲ ਖੋਲ੍ਹਿਆ। ਉੱਨੀ ਸੌ ਚਾਰ ਵਿੱਚ ਇੱਕ ਐਕਟ ਪਾਸ ਕੀਤਾ ਗਿਆ, ਜਿਸ ਅਧੀਨ ਕੋਆਪਰੇਟਿਵ ਐਕਟ ਕ੍ਰੈਡਿਟ ਸੁਸਾਇਟੀ ਖੋਲ੍ਹਣ ਨੂੰ ਮਾਨਤਾ ਦਿੱਤੀ ਗਈ। ਇੱਕ ਜੁਲਾਈ ਉੱਨੀ ਸੌ ਬਾਰਾਂ ਵਿੱਚ ਪਹਿਲੀ ਸੁਸਾਇਟੀ ਖੋਲ੍ਹੀ ਗਈ, ਜਿਸ ਵਿੱਚ ਗਰੀਬ ਅਤੇ ਕਿਸਾਨ ਜੋ ਪਿੰਡ ਪਿੰਡਾਂ ਪੇਂਡੂ ਇਲਾਕੇ ਦੇ ਸਨ, ਉਹਨਾਂ ਨੂੰ ਬਹੁਤ ਵੱਡੇ ਪੱਧਰ 'ਤੇ ਫਾਇਦਾ ਹੋਇਆ। ਉੱਨੀ ਸੌ ਤੇਰ੍ਹਾਂ ਵਿੱਚ ਇੱਕ ਹੋਸਟਲ ਖੋਲ੍ਹਿਆ ਗਿਆ, ਜਿਸ ਲਈ ਸ਼ਾਹੂ ਜੀ ਮਹਾਰਾਜ ਨੇ ਦੋ ਹਜ਼ਾਰ ਰੁਪਏ ਦੀ ਗ੍ਰਾਂਟ ਮਨਜ਼ੂਰ ਕੀਤੀ। ਉੱਨੀ ਸੌ ਗਿਆਰਾਂ ਈਸਵੀ ਵਿੱਚ ਜੋ ਰਾਜਾ ਰਾਮ ਹਾਈ ਸਕੂਲ ਖੋਲ੍ਹਿਆ ਗਿਆ ਸੀ, ਜਿਸ ਵਿੱਚ ਪੰਜ ਸੌ ਸੱਤ ਲੜਕੇ ਪੜ੍ਹਦੇ ਸਨ, ਜਿਨ੍ਹਾਂ ਵਿੱਚ ਇੱਕ ਸੌ ਛਪੰਜਾ ਮਰਾਠੇ ਸਨ, ਪੈਂਤੀ ਜੈਨ, ਚੌਦਾਂ ਲਿੰਗਾਇਤ, ਛੱਬੀ ਮਹਾਰ, ਦਸ ਮੁਸਲਮਾਨ ਅਤੇ ਤਿੰਨ ਈਸਾਈ ਬੱਚੇ ਪੜ੍ਹਦੇ ਸਨ। ਜੁਲਾਈ ਉੱਨੀ ਸੌ ਤੇਰ੍ਹਾਂ ਨੂੰ ਸ਼ਾਹੂ ਜੀ ਮਹਾਰਾਜ ਨੇ ਕੋਹਲਾਪੁਰ ਵਿਖੇ ਸੱਤਿਆ ਸ਼ੋਧਕ ਸਮਾਜ ਸਕੂਲ ਸਥਾਪਿਤ ਕੀਤਾ ਸੀ। ਉੱਨੀ ਸੌ ਪੰਦਰਾਂ ਵਿੱਚ ਸਰਸਵਤੀ ਬਾਈ ਸਰਸਵਤ ਹੋਸਟਲ ਖੋਲ੍ਹਿਆ ਗਿਆ, ਜਿਸ ਲਈ ਜ਼ਮੀਨ ਅਤੇ ਪੰਜ ਹਜ਼ਾਰ ਰੁਪਏ ਮਨਜ਼ੂਰ ਕੀਤੇ ਗਏ ਅਤੇ ਧਨ ਦੀ ਧਨ ਵੀ ਦਿੱਤਾ ਗਿਆ ਜਿਸ ਦੀ ਇਮਾਰਤ ਬਣਾਉਣ ਲਈ। ਮਾਰਚ ਉੱਨੀ ਸੌ ਸਤਾਰਾਂ ਵਿੱਚ ਸ਼ਾਹੂ ਜੀ ਮਹਾਰਾਜ ਨੇ ਰਾਜਸੀ ਪੱਤਰ, ਆਪਣੇ ਰਾਜ ਅੰਦਰ ਜੋ ਪੱਤਰ ਲਿਖਾ ਪੜ੍ਹਤ ਵਿੱਚ ਦੇਵਨਾਗਰੀ ਨੂੰ ਪ੍ਰਵਾਨ ਕੀਤਾ ਗਿਆ। ਦੇਵਨਾਗਰੀ ਲਿਪੀ ਪੜ੍ਹਨ ਲਿਖਣ ਲਈ ਮਨਜ਼ੂਰੀ ਦਿੱਤੀ ਗਈ। ਇਸ ਤਰ੍ਹਾਂ ਆਮ ਜਨਤਾ ਬ੍ਰਾਹਮਣਾਂ ਅਤੇ ਕੁਲਕਰਨੀਆਂ ਦੀ ਚੁੰਗਲ ਵਿੱਚੋਂ ਪੂਰੀ ਤਰ੍ਹਾਂ ਨਿਕਲ ਗਈ ਸੀ। ਸ਼ਾਹੂ ਜੀ ਮਹਾਰਾਜ ਨੇ ਉੱਨੀ ਸੌ ਬਾਰਾਂ ਵਿੱਚ ਮੁਫਤ ਪ੍ਰਾਇਮਰੀ ਸਿੱਖਿਆ ਲਾਗੂ ਕੀਤੀ ਅਤੇ ਅਧਿਆਪਕ ਵੀ ਨਿਯੁਕਤ ਕੀਤੇ ਗਏ। ਸਤੰਬਰ ਉੱਨੀ ਸੌ ਸਤਾਰਾਂ ਨੂੰ ਐਲਾਨੀ ਗਈ ਸਕੀਮ ਤੀਹ ਸਤੰਬਰ ਉੱਨੀ ਸੌ ਸਤਾਰਾਂ ਨੂੰ ਸ਼ੁਰੂ ਕੀਤੀ ਗਈ। ਇਸ ਸਕੀਮ ਲਈ ਲੱਖਾਂ ਰੁਪਏ ਵੀ ਦਿੱਤੇ ਗਏ। ਜਿਸ ਪਿੰਡ ਵਿੱਚ ਪੰਜ ਸੌ ਤੋਂ ਇੱਕ ਹਜ਼ਾਰ ਦੀ ਆਬਾਦੀ ਹੋਵੇਗੀ, ਉੱਥੇ ਇਹ ਸਕੀਮ ਲਾਗੂ ਕਰਨ ਦਾ ਪ੍ਰੋਗਰਾਮ ਵੀ ਬਣਾਇਆ ਗਿਆ। ਜੁਲਾਈ ਉੱਨੀ ਸੌ ਸਤਾਰਾਂ ਨੂੰ ਮੁੜ ਵਿਵਾਹ ਰਜਿਸਟ੍ਰੇਸ਼ਨ ਕਾਨੂੰਨ ਪਾਸ ਕੀਤਾ ਗਿਆ। ਉਨੱਤੀ ਮਾਰਚ ਉੱਨੀ ਸੌ ਅਠਾਰਾਂ ਨੂੰ ਕਾਨੂੰਨ ਪਾਸ ਕੀਤਾ ਗਿਆ, ਜਿਸ ਵਿੱਚ ਮਾਲੀਏ ਦਾ ਛੇ ਪਰਸੈਂਟ ਹਿੱਸਾ ਸਿੱਖਿਆ ਉੱਪਰ ਹੀ ਖਰਚ ਹੋਵੇਗਾ। ਸ਼ਾਹੂ ਜੀ ਮਹਾਰਾਜ ਨੇ ਪਹਿਲੀ ਵਾਰ ਭਾਰਤ ਦੀ ਜਨਤਾ ਨੂੰ ਕੁਲਕਰਨੀਆਂ ਦੀ ਚੁੰਗਲ ਚੋਂ ਬਚਾ ਕੇ ਭਾਰਤ ਵਿੱਚ ਭਾਰਤ ਦੀ ਬਹੁਤ ਵੱਡੀ ਆਬਾਦੀ ਜੋ ਪਿੰਡਾਂ 'ਚ ਵੱਸਦੀ ਹੈ, ਉਹਨਾਂ ਦੀ ਮੁਕਤੀ ਦਾ ਰਾਹ ਪੱਧਰਾ ਕੀਤਾ ਅਤੇ ਪੰਚਾਇਤੀ ਰਾਜ ਲਈ ਆਉਣ ਵਾਲੇ ਸਮੇਂ ਲਈ ਵੀ ਰਾਹ ਪੱਧਰਾ ਕਰ ਦਿੱਤਾ। ਉੱਨੀ ਸੌ ਅਠਾਰਾਂ ਵਿੱਚ ਕੋਹਲਾਪੁਰ ਫੂਡ ਸਪਲਾਈ ਐਸੋਸੀਏਸ਼ਨ ਸਥਾਪਿਤ ਕੀਤੀ ਗਈ। ਖਾਸ ਥਾਵਾਂ 'ਤੇ ਅਤੇ ਖਾਸ ਦੁਕਾਨਾਂ ਖੋਲ੍ਹ ਕੇ ਸਸਤੀਆਂ ਸਸਤੀਆਂ ਵਸਤੂਆਂ ਪ੍ਰਦਾਨ ਕੀਤੀਆਂ ਗਈਆਂ। ਛੱਬੀ ਜੂਨ ਉੱਨੀ ਸੌ ਅਠਾਰਾਂ ਨੂੰ ਹੁਕਮ ਜਾਰੀ ਕੀਤਾ ਕਰਕੇ ਜ਼ਗੀਰਦਾਰਾਂ ਤੋਂ ਸਾਰੇ ਅਧਿਕਾਰ ਵਾਪਸ ਲੈ ਲਏ ਗਏ, ਜਿਸ ਵਿੱਚ ਉਹ ਕਿਸਾਨਾਂ 'ਤੇ ਸਖਤ ਸਜ਼ਾਵਾਂ ਲਾਗੂ ਕਰਦੇ ਸਨ। ਸਤਾਈ ਜੁਲਾਈ ਉੱਨੀ ਸੌ ਅਠਾਰਾਂ ਨੂੰ ਗੁਲਾਮੀ ਤੋੜਨ ਲਈ ਹੁਕਮ ਜਾਰੀ ਕੀਤਾ ਗਿਆ। ਅੱਠ ਅਗਸਤ ਉੱਨੀ ਸੌ ਅਠਾਰਾਂ ਨੂੰ ਹੁਕਮ ਜਾਰੀ ਕੀਤਾ ਗਿਆ ਕਿ ਤਾਂਤੀਆਂ ਦੀਆਂ ਨਿਯੁਕਤੀਆਂ ਸਮੇਂ ਅਛੂਤ ਉਮੀਦਵਾਰਾਂ ਨੂੰ ਤਰਜੀਹ ਦਿੱਤੀ ਜਾਵੇਗੀ। ਰਾਜ ਦੇ ਸਾਰੇ ਵਿਭਾਗਾਂ ਦੇ ਦਰਵਾਜ਼ੇ ਉਹਨਾਂ ਲਈ ਖੋਲ੍ਹ ਦਿੱਤੇ ਗਏ ਸਨ। ਅਠਾਰਾਂ ਸਤੰਬਰ ਉੱਨੀ ਸੌ ਅਠਾਰਾਂ ਨੂੰ ਹੁਕਮ ਜਾਰੀ ਕੀਤਾ ਕਿ ਮਹਾਰ ਵਤਨਦਾਰੀਆਂ ਦੀਆਂ ਜ਼ਮੀਨਾਂ ਉੱਤੇ ਉਹਨਾਂ ਦੇ ਨਾਮ ਕੀਮਤ ਪਾਈਆਂ ਜ਼ਮੀਨਾਂ ਦੇ ਤੌਰ 'ਤੇ ਤਬਦੀਲ ਕਰ ਦਿੱਤਾ ਦਿੱਤੀਆਂ ਜਾਣਗੀਆਂ। ਉੱਨੀ ਸੌ ਅਠਾਰਾਂ ਵਿੱਚ ਅੰਤਰਜਾਤੀ ਵਿਵਾਹ ਦਾ ਕਾਨੂੰਨ ਪਾਸ ਕੀਤਾ ਗਿਆ। ਪੰਦਰਾਂ ਜਨਵਰੀ ਉੱਨੀ ਸੌ ਉੱਨੀ ਨੂੰ ਛੂਆਛਾਤ 'ਤੇ ਰੋਕ ਲਗਾਈ ਗਈ। ਤੇਈ ਜੂਨ ਉੱਨੀ ਸੌ ਉੱਨੀ ਨੂੰ ਛਤਰਪਤੀ ਸ਼ਾਹੂ ਜੀ ਮਹਾਰਾਜ ਨੇ ਗਵਰਨਰ ਨੂੰ ਪੱਤਰ ਲਿਖਿਆ। ਬਾਰਾਂ ਜੁਲਾਈ ਉੱਨੀ ਸੌ ਉੱਨੀ ਨੂੰ ਦੂਜਾ ਕਾਨੂੰਨ ਪਾਸ ਕੀਤਾ ਗਿਆ, ਜਿਸ ਦਾ ਨਾਮ ਤਲਾਕ ਸੀ। ਸਤਾਰਾਂ ਜਨਵਰੀ ਉੱਨੀ ਸੌ ਵੀਹ ਨੂੰ ਵਿਰਾਸਤੀ ਸੋਧਾਂ ਦਾ ਹਿੰਦੂ ਕਾਨੂੰਨ ਬਣਾਇਆ ਗਿਆ।
ਵੀਹ ਮਾਰਚ ਉੱਨੀ ਸੌ ਵੀਹ ਨੂੰ ਡਾਕਟਰ ਅੰਬੇਡਕਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਪ੍ਰਧਾਨਗੀ ਹੇਠ ਇੱਕ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਲੰਬੇ ਭਾਸ਼ਣ ਦਾ ਸਾਰ ਅੰਸ਼ ਇਹੀ ਹੈ, ਜਿਸ ਵਿੱਚ ਸ਼ਾਹੂ ਜੀ ਮਹਾਰਾਜ ਨੇ ਪਬਲਿਕ ਨੂੰ ਸੰਬੋਧਨ ਕਰਦਿਆਂ ਕਿਹਾ ਸੀ ਕਿ ਤੁਸੀਂ ਅੰਬੇਡਕਰ ਨੂੰ ਆਪਣੇ ਮੁਕਤੀਦਾਤਾ ਵਜੋਂ ਪਾ ਲਿਆ ਹੈ। ਮੇਰਾ ਯਕੀਨ ਹੈ ਕਿ ਉਹ ਤੁਹਾਡੇ ਤੁਹਾਡੀ ਗੁਲਾਮੀ ਨੂੰ ਤੋੜ ਦੇਵੇਗਾ। ਮੇਰੀ ਆਤਮਾ ਕਹਿੰਦੀ ਹੈ, ਸਿਰਫ ਇੰਨਾ ਹੀ ਨਹੀਂ ਕਿ ਉਹ ਸਮਾਂ ਜ਼ਰੂਰ ਆਵੇਗਾ ਜਦੋਂ ਅੰਬੇਡਕਰ ਭਾਰਤ ਦੇ ਆਦਮਕੱਦ ਲੀਡਰਾਂ ਵਿੱਚ ਮੋਹਰੀ ਭੂਮਿਕਾ ਨਿਭਾਵੇਗਾ। ਤੇਰ੍ਹਾਂ ਮਈ ਉੱਨੀ ਸੌ ਵੀਹ ਨੂੰ ਜਬਰੀ ਮਜ਼ਦੂਰੀ ਵਿਰੁੱਧ ਹੁਕਮ ਜਾਰੀ ਕੀਤਾ ਗਿਆ। ਅਕਤੂਬਰ ਉੱਨੀ ਸੌ ਵੀਹ ਵਿੱਚ ਸ਼ਾਹੂ ਜੀ ਮਹਾਰਾਜ ਨੇ ਹਿੰਦੂ ਕੋਡ ਬਿੱਲ ਪਾਸ ਕੀਤਾ, ਜੋ ਨਵੰਬਰ ਉੱਨੀ ਸੌ ਵੀਹ ਵਿੱਚ ਲਾਗੂ ਹੋਇਆ। ਬਾਲ ਵਿਵਾਹ 'ਤੇ ਰੋਕ ਲਗਾਉਣ ਨੂੰ ਲਗਾਉਣ ਵਾਲਾ ਕਾਨੂੰਨ ਪਾਸ ਕੀਤਾ ਗਿਆ। ਬ੍ਰਾਹਮਣਾਂ ਦੇ ਕਬਜ਼ੇ ਅਧੀਨ ਮੱਠ, ਮੰਦਰ, ਆਸ਼ਰਮ ਸਾਰੇ ਸਰਕਾਰ ਦੇ ਅਧੀਨ ਲਿਆਂਦੇ ਗਏ ਅਤੇ ਉਹਨਾਂ ਤੋਂ ਜੋ ਕਮਾਈ ਹੁੰਦੀ ਹੈ, ਉਸ ਨੂੰ ਪਬਲਿਕ ਦੇ ਉੱਤੇ ਖਰਚ ਕਰਨ ਦਾ ਪ੍ਰੋਗਰਾਮ ਬਣਾਇਆ ਗਿਆ। ਜੈ ਭੀਮ, ਜੈ ਭਾਰਤ। ਸਾਥੀਓ, ਅਗਰ ਇਹ ਜਾਣਕਾਰੀ ਆਪ ਜੀ ਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ।